ਚੰਗੇ ਬੰਦੇ ਦੀ ਯਾਰ ਥੋੜ੍ਹੇ ਜਿਹੇ ਬੋਲਦੇ ਘੱਟ ਨੇ, ਅਗਲਾ ਸੁਣ ਲੈਂਦਾ, ਖੁਸ਼ ਹੋ ਜਾਂਦੇ ਨੇ ਬਸ। ਉਹਨਾਂ ਨੂੰ ਐਂ ਹੁੰਦਾ ਵੀ ਮਾੜਾ ਬੰਦਾ ਇਹ ਹੁੰਦਾ, ਮਾੜਾ ਬੰਦਾ ਗਾਲਾਂ ਕੱਢ ਜਾਂਦਾ, ਥੱਲੇ ਲੋਕ ਲਿਖਣ ਲੱਗ ਜਾਂਦੇ ਨੇ ਕੁਛ, ਹਨਾ, ਉਹ ਚੀਜ਼ਾਂ। ਬਾਕੀ ਨਾ ਮੈਂ ਵੀ ਇੱਕ ਚੰਗੇ ਬੰਦੇ ਨੂੰ ਸਲਾਹ ਬਹੁਤ ਵਧੀਆ। ਮੈਂ ਇੱਕ ਚੀਜ਼ ਇਹ ਵੀ ਚੀਜ਼ ਨੇ ਮੈਨੂੰ ਜ਼ਿੰਦਗੀ 'ਚ ਬਹੁਤ ਤੋਰਿਆ। ਮੈਂ ਆਪਣੇ ਆਪ ਨੂੰ ਵੈਸੇ ਮੈਂ ਸਮਝਦਾ ਵੀ ਮੈਂ ਠੀਕ ਆ, ਮੈਂ ਕਿਸੇ ਦਾ ਮਾੜਾ ਨਹੀਂ ਕੀਤਾ। ਬਹੁਤ ਲੋਕ ਇਹੀ ਸੋਚਦੇ ਵੀ ਮੈਂ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਆਪਾਂ ਨਾਲ ਦੀ ਨਾਲ ਇਹ ਵੀ ਸੋਚਦੇ ਯਾਰ ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ ਵੀ ਸਾਡਾ ਮਾੜਾ ਹੋ ਗਿਆ ਤੇ ਯਾਰ ਉਹ ਬੰਦੇ ਗਲਤ ਕੰਮ ਕਰ ਗਏ, ਹਨਾ, ਵੀ ਸਾਨੂੰ ਉਹਨਾਂ ਦਾ ਕੰਮ ਚੱਲੀ ਜਾਂਦਾ, ਵੀ ਉਹ ਤਾਂ ਬੰਦੇ ਯਾਰ ਨਜ਼ਾਰੇ ਲੈਂਦੇ ਨੇ, ਟੌਪ ਲੈਂਦੇ ਨੇ। ਹੁਣ ਚੰਗਾ ਆ ਆਪਾਂ ਕਹਿੰਦੇ ਰੱਬ ਦੇਖਦਾ, ਪਰ ਮੈਂ ਇਹਦੇ 'ਚ ਇੱਕ ਚੀਜ਼ ਇਹ ਦੇਖੀ ਵੀ ਚੰਗਾ ਬੰਦਾ ਜ਼ਿਆਦਾ ਫੇਲ ਕਿਉਂ ਹੋ ਜਾਂਦਾ, ਵੀ ਮਾੜਾ ਜਾਂ ਚੋਰ ਨੇ ਜਾਂ ਕੁਛ ਵੀ ਨੇ ਜਾਂ ਜੋ ਵੀ ਹੈ ਨਾ, ਵੀ ਇਹ Successfull ਕਿਉਂ ਨੇ। ਇਹਦਾ ਚੱਕਰ ਇਹ ਹੁੰਦਾ ਵੀ ਜਿਹੜਾ ਮਾੜਾ ਬੰਦਾ ਹੁੰਦਾ ਨਾ ਜਾਂ ਚੋਰ ਹੁੰਦਾ, ਇਹ ਹਮੇਸ਼ਾ ਪਹਿਲਾਂ ਤਾਂ ਇਹ ਚਾਹੁੰਦਾ ਵੀ ਰੱਬ ਨਾ ਹੀ ਹੋਵੇ। ਸਮਝੇ ਗੱਲ? ਇਹ ਜਿਹੜਾ ਵੀ ਕੰਮ ਕਰਦਾ ਪੂਰਾ ਕੈਲਕੂਲੇਟ ਕਰਕੇ ਕਰਦਾ, ਪਲੈਨਿੰਗ ਹੁੰਦੀ ਆ ਇੱਕ, ਠੀਕ ਆ। ਦੋ ਸਟੈਪ ਹਮੇਸ਼ਾ ਇਹ ਤੁਹਾਡੇ ਨਾਲੋਂ ਮੂਹਰੇ ਹੁੰਦਾ। ਚੋਰ ਨੇ ਕੀ ਸੋਚਣਾ, ਮੰਨ ਲਓ ਮੇਰੇ ਘਰੇ ਚੋਰੀ ਕਰਨੀ, ਵੀ ਪਿੰਕਾ ਕਿੰਨੇ ਵਜੇ ਉੱਠਦਾ, ਉਹਨੇ ਦੇਖਣਾ ਇਹ 4 ਵਜੇ ਉੱਠਦਾ, ਉਹਦੀ ਪਲੈਨਿੰਗ ਕੀ ਹੋਣੀ ਆ 2 ਵਜੇ। ਮੇਰੇ ਨਾਲੋਂ 2 ਘੰਟੇ ਉਹ ਬੰਦਾ ਚੰਗੇ ਬੰਦੇ ਨਾਲੋਂ ਉਹ 2 ਘੰਟੇ ਮੂਹਰੇ, ਚਾਹੇ ਫੜਿਆ ਜਾਵੇ। ਜੇ 15 ਵਾਰੀ ਚੋਰੀ ਕਰੂਗਾ ਤਾਂ ਚੋਰ ਇੱਕ ਵਾਰੀ ਫੜ ਹੁੰਦਾ। ਪਲੈਨਿੰਗ ਇੰਨੀ ਵਧੀਆ ਚੀਜ਼ ਆ, ਸਮਝ ਗਏ ਗੱਲ? ਉਹਨੇ ਕੀ ਕਰਨਾ, ਉਹਨੇ ਦੇਖਣਾ ਵੀ 2 ਵਜੇ ਉੱਠਦਾ, ਵੀ 4 ਵਜੇ ਉੱਠਦਾ, ਉਹਨੇ 2 ਵਜੇ ਕੰਮ ਕਰ ਜਾਣਾ, ਠੀਕ ਆ। ਤੇ ਉਦੋਂ ਬਾਅਦ ਚ ਰਿਸਪਾਂਸਿਬਿਲਿਟੀ ਹਰ ਇੱਕ ਚੀਜ਼ ਦੀ ਮਾੜਾ ਬੰਦਾ ਚੱਕਦਾ। ਉਹਦੇ ਕੋਲ ਸਾਰਾ ਪਤਾ ਹੁੰਦਾ ਵੀ ਮੈਂ ਆਹ ਕੰਮ ਕਰਨ ਲੱਗਿਆ ਤਾਂ ਇਹਦੇ ਨਾਲ ਮੈਨੂੰ ਕੀ ਕੀ ਝੱਲਣਾ ਪੈ ਸਕਦਾ, ਮੈਂ ਜੇਲ੍ਹ ਜਾ ਸਕਦਾ।
Risk taker.
ਹਾਂ, ਉਹ ਲੈਂਦਾ। ਹੁਣ ਜਿਹੜਾ ਚੰਗਾ ਬੰਦਾ ਹੁੰਦਾ ਨਾ, ਚੰਗੇ ਬੰਦੇ ਰਿਸਪਾਂਸਿਬਿਲਿਟੀ ਨਹੀਂ ਚੱਕਦੇ।
ਮੁੱਕਦੀ ਗੱਲ ਕਿ ਭਾਈ ਇੰਟੈਂਸ਼ਨ ਮਾੜੀ ਆ, ਫਾਰਮੂਲੇ ਸਹੀ ਲਾਉਂਦੇ।
ਹਾਂ, ਆਪਣੇ ਜਿਹੜੇ ਚੰਗਾ ਬੰਦਾ ਕਹਿੰਦਾ ਯਾਰ ਦੇਖਾਂਗੇ ਯਾਰ ਵੀ ਦੇਖਦੇ ਆ ਵੀ ਪ੍ਰਮਾਤਮਾ ਤੁਹਾਡੇ ਹਮੇਸ਼ਾ ਨਾਲ ਆ, ਪਰ ਤੁਹਾਡੀ ਜਿਹੜੀ ਪਲੈਨਿੰਗ ਆ ਨਾ ਵੀ ਉਹ ਕਰਕੇ ਤੁਰੋ। ਤੁਸੀਂ ਕੁਝ ਚੰਗਾ ਕੀਤਾ ਹਨਾ, ਪ੍ਰਮਾਤਮਾ ਦਾ ਸ਼ੁਕਰਾਨਾ ਕਰਕੇ ਨਾਲ ਆਪ ਨੂੰ ਥਾਪੀ ਦਿਓ ਵੀ ਯਾਰ ਵਾਕਈ ਤੇਰੇ 'ਚ ਕੁਛ ਤਾਂ ਵਧੀਆ ਹੈਗਾ, ਤੂੰ ਕੁਛ ਕੀਤਾ, ਆਪਾਂ ਅੱਗੇ ਹੋਰ ਇਦਾਂ ਵਧੀਆ ਕਰਾਂਗੇ। ਕੋਈ ਵੀ ਤੁਹਾਡੇ ਤੋਂ ਮਾੜੀ ਗੱਲ ਹੋਵੇ, ਹਾਂ ਪ੍ਰਮਾਤਮਾ ਨੂੰ ਕਹਿ ਦਿਓ ਵੀ ਠੀਕ ਆ, ਪਰ ਤੁਸੀਂ ਜ਼ਿੰਮੇਵਾਰ ਬਣੋ ਵੀ ਯਾਰ ਹਾਂ ਬਾਕੀ ਮੇਰੇ ਤੋਂ ਕੁਛ ਥੋੜ੍ਹੀ ਜਿਹੀ ਗਲਤੀ ਹੋ ਗਈ, ਮੈਂ ਇਹਨੂੰ ਸਵਾਰੂੰਗਾ। ਚੰਗੇ ਬੰਦੇ ਨੂੰ ਪਲੈਨਿੰਗ ਬਣਾਉਣੀ ਬਹੁਤ ਜ਼ਰੂਰੀ ਹੈ, ਜਦ ਕਿ ਲੋਕ ਨਹੀਂ ਬਣਾਉਂਦੇ, ਬਸ ਕਹਿੰਦੇ ਨੇ ਵੀ ਦੇਖਾਂਗੇ। ਉਹਨਾਂ ਨੂੰ ਇਹੀ ਲੱਗਦਾ ਰਹਿੰਦਾ ਵੀ ਸਾਡਾ ਤਾਂ ਆਪ ਹੀ ਸਾਰਾ ਕੁਝ ਬਣ ਜਾਣਾ। ਚੰਗਾ ਬੰਦਾ ਸਭ ਤੋਂ ਵੱਧ ਇੱਥੇ ਹੀ ਮਰਦਾ। ਤੁਸੀਂ ਚੰਗੇ ਹੋ, ਪ੍ਰਮਾਤਮਾ ਫੇਰ ਕਹਿੰਦਾ ਤੁਹਾਡੇ ਨਾਲ ਆ, ਤੁਸੀਂ ਇੱਕ ਪਲੈਨਿੰਗ ਕਰੋ। ਪਲੈਨਿੰਗ ਤੁਹਾਡੇ ਕੋਲ, ਤੁਸੀਂ ਵੀ ਮਾੜਿਆਂ ਨਾਲੋਂ ਦੋ ਸਟੈਪ ਮੂਹਰੇ ਹੋ ਕੇ ਚੱਲੋ। ਚੰਗੇ ਹੋਣਾ ਇੱਕ ਅਲੱਗ ਚੀਜ਼ ਆ, ਕਿਸੇ ਕੰਮ ਦਾ ਜਾਂ ਕਿਸੇ ਚੀਜ਼ ਦਾ ਇੱਕ ਰਿਕੁਆਇਰਮੈਂਟ ਹੁੰਦੀ ਆ, ਕ੍ਰਾਈਟੇਰੀਆ ਹੁੰਦਾ, ਉਹ ਪੂਰਾ ਕਰਨਾ ਹੀ ਪੈਣਾ ਮਾੜੇ ਨੂੰ ਵੀ ਚੰਗੇ ਨੂੰ ਵੀ। ਇਹ ਚੀਜ਼ ਆ ਵੀ ਜੇ ਚੰਗਿਆਂ ਨੂੰ ਮੇਰੀ ਇੱਕ ਸਭ ਤੋਂ ਬੜੀ ਇਹੀ ਉਹਨਾਂ ਨੂੰ ਮੈਂ ਸਲਾਹ ਦਊਂਗਾ ਵੀ ਉੱਠੋ ਤੇ ਪਲਾਨ ਕਰੋ, ਜਿਹੜੇ ਮਾੜੇ ਨੇ ਉਹਨਾਂ ਨੂੰ ਦੋ ਸਟੈਪ ਮੂਹਰੇ ਚੱਲੋ,
ਐਗਜ਼ੀਕਿਊਟ ਕਰੋ।